ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ। ਤੇ DIG Harcharan Bhullar ਮਾਮਲੇ ਦੇ ਵਿੱਚ ਦਰਅਸਲ ਉਹਨਾਂ ਦੇ ਵਿਚੋਲੀਆ ਕ੍ਰਿਸ਼ਨੂੰ ਨੂੰ ਵੀ ਪੁਲਿਸ ਨੇ ਚੁੱਕ ਲਿਆ ਹੈ ਤੇ ਲਗਾਤਾਰ ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਸਾਬਕਾ ਹਾਕੀ ਦੇ ਪਲੇਅਰ ਦੱਸੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਵੱਡੇ ਵੱਡੇ ਲੀਡਰਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੇਕਰ ਉਮਰ ਦੀ ਗੱਲ ਕੀਤੀ ਜਾਵੇ ਤਾਂ ਉਮਰ ਮਹਿਜ਼ 29 ਸਾਲ ਦੱਸੀ ਜਾ ਰਹੀ ਹੈ। ਤਾਂ ਬਿਲਕੁਲ DIG Harcharan Singh Bhullar ਦੇ ਵਿਚੋਲੀਆ ਨੇ ਬੜੇ ਡੂੰਘੇ ਸਬੰਧ ਦੱਸੇ ਜਾ ਰਹੇ ਨੇ। ਜੇਕਰ ਜ਼ਿਕਰ ਕੀਤਾ ਜਾਵੇ DIG Harcharan Bhullar ਦਾ, ਜਿਨ੍ਹਾਂ ਨੇ ਕਰੋੜਾਂ ਦਾ ਕੈਸ਼ ਉਹਨਾਂ ਦੇ ਘਰੋਂ ਬਰਾਮਦ ਹੋਇਆ, ਲੱਖਾਂ ਦੀ ਰਿਸ਼ਵਤ ਲੈਂਦੇ ਫੜੇ ਗਏ ਸੀ ਔਰ ਹੁਣ ਉਹਨਾਂ ਦੇ ਵਿਚੋਲੀਆ ਕ੍ਰਿਸ਼ਨੂੰ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਲੈ ਚੁੱਕੇ ਨੇ। ਤਾਂ ਦੱਸ ਦਈਏ ਕਿ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਵੱਡੇ ਵੱਡੇ ਲੀਡਰਾਂ ਦੇ ਨਾਲ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਦੂਜੇ ਪਾਸੇ ਕ੍ਰਿਸ਼ਨੂੰ ਦੇ ਦੋਸਤਾਂ ਦਾ ਕਹਿਣਾ ਹੈ ਕਿ ਇਹ ਵੱਡੇ ਵੱਡੇ ਲੀਡਰਾਂ ਦੀਆਂ ਫੋਟੋਆਂ ਦਿਖਾ ਕੇ ਉਹਨਾਂ ਤੇ ਸ਼ੇਖੀ ਮਾਰਦਾ ਸੀ ਤੇ ਆਪਣੀ ਟੌਰ ਬਣਾਉਂਦਾ ਸੀ। ਤਾਂ ਬਿਲਕੁਲ ਘਪਲੇ ਨੇ ਜਿਹੜੇ ਅੱਜ ਤੋਂ ਨਹੀਂ ਹੋ ਰਹੇ ਸੀ, ਪਿਛਲੇ ਕਈ ਸਾਲਾਂ ਤੋਂ ਹੋ ਰਹੇ ਸੀ। ਸੋ ਕਿਤੇ ਨਾ ਕਿਤੇ ਹੁਣ DIG Harcharan Bhullar ਦੇ ਨਾਲ ਜਿੰਨੀਆਂ ਵੀ ਕੜੀਆਂ ਜੁੜੀਆਂ ਨੇ, ਸਾਰੀਆਂ ਕੜੀਆਂ ਨੇ ਜਿਹੜੀਆਂ ਉਹ ਫਰੋਲੀਆਂ ਜਾਣਗੀਆਂ ਤੇ ਹਰ ਕਿਸੇ ਤੋਂ ਜਾਂਚ ਪੜਤਾਲ ਜ਼ਰੂਰ ਕੀਤੀ ਜਾਏਗੀ। ਤਾਂ CBI ਨੇ ਕ੍ਰਿਸ਼ਨੂੰ ਨੂੰ ਗ੍ਰਿਫਤਾਰ ਕਰ ਲਿਆ। ਤਾਂ ਦੱਸ ਦਈਏ ਕਿ ਰਿਸ਼ਵਤ ਮਾਮਲੇ ਦੇ ਵਿੱਚ DIG Bhullar ਦੇ ਨਾਲ ਹੀ ਉਸ ਦੀ ਗ੍ਰਿਫਤਾਰੀ ਹੋਈ ਹੈ। ਸੋ CBI ਨੇ ਕ੍ਰਿਸ਼ਨੂੰ ਦੇ ਕੋਲੋਂ 21 ਲੱਖ ਰੁਪਇਆ ਬਰਾਮਦ ਕੀਤਾ। ਤਾਂ ਅਲੱਗ ਬੈਰਕ ਦੇ ਵਿੱਚ ਉਸ ਦਾ ਵਿਚੋਲੀਆ ਰੱਖਿਆ ਗਿਆ ਹੈ। ਤੇ ਇਸ ਵੇਲੇ ਦੀ ਵੱਡੀ ਅਪਡੇਟ ਦੇ ਦਿੰਦੇ ਆ ਤਾਂ DIG ਦੇ ਵਿਚੋਲੀਆ ਕ੍ਰਿਸ਼ਨੂੰ ਦੀ ਵੱਡੇ ਵੱਡੇ ਲੀਡਰਾਂ ਦੇ ਨਾਲ ਸਾਂਝ ਵੀ ਦੱਸੀ ਜਾ ਰਹੀ ਹੈ। ਰਿਸ਼ਵਤ ਮਾਮਲੇ ਦੇ ਵਿੱਚ DIG Bhullar ਦੇ ਨਾਲ ਉਸ ਦੀ ਗ੍ਰਿਫਤਾਰੀ ਹੋਈ ਸੀ। ਸੋ ਜਿੱਥੇ DIG Bhullar ਦੇ ਘਰੋਂ ਤਕਰੀਬਨ 7 ਕਰੋੜ ਤੋਂ ਵੱਧ ਕੈਸ਼ ਬਰਾਮਦ ਹੋਇਆ, ਉੱਥੇ ਕ੍ਰਿਸ਼ਨੂੰ ਦੇ ਘਰ ਚੋਂ ਵੀ 21 ਲੱਖ ਰੁਪਇਆ ਬਰਾਮਦ ਕੀਤਾ ਗਿਆ। ਤਾਂ ਬਿਲਕੁਲ ਹੁਣ ਦੇਖਣਾ ਇਹ ਹੋਏਗਾ ਕਿ DIG Bhullar ਦੇ ਕੇਸ ਦੇ ਨਾਲ ਹੋਰ ਕਿੰਨੇ ਕਿੰਨੇ ਵੱਡੇ ਲੀਡਰ, ਵੱਡੇ ਅਫਸਰ ਜਾਂ ਫਿਰ ਹੋਰ ਮੁਲਾਜ਼ਮ ਨੇ ਜਿਹੜੇ ਜੁੜੇ ਹੋ ਸਕਦੇ ਨੇ। ਫਿਲਹਾਲ ਇਹ ਹਜੇ ਵੀ ਜਾਂਚ ਦਾ ਵਿਸ਼ਾ ਬਣਿਆ ਹੋਇਆ।